ਰਾਜਵੀਰ jhwanda ਬਾਈ ਦੁਨੀਆ ਤੋਂ ਜਾ ਵਸਿਆ, ਪਰ ਚੱਕਰ ਇਹ 'ਚ ਕੀ ਹੈਗਾ, ਇਹਦਾ jimabar ਬਾਈ ਕੌਣ ਹੈਗਾ? jimabar ਤਾਂ ਹੁਣ ਇਹਦੀ ਸਰਕਾਰ ਹੈ, ਠੀਕ ਹੈ, ਸਿੱਧਾ ਹੁਣ ਪਤਾ ਹੀ ਲੱਗਦਾ ਇਹ ਚੀਜ਼ਾਂ ਦਾ। ਪਰ ਸਭ ਤੋਂ ਜ਼ਿਆਦਾ jimabar ਨੇਗੇ ਲੋਕ ਆ, ਲੋਕਾਂ ਤੋਂ ਵੱਡਾ ਕੋਈ ਨਹੀਂਗਾ। ਕਿਉਂ? ਇਹਨਾਂ ਨੇ ਤਾਂ ਇਹ ਚੁਣੀਆਂ ਹੋਈਆਂ ਨੇਗੀਆਂ, ਇਹਨਾਂ ਦੇ ਜਾ ਕੇ ਉਹੀ ਫੇਰ ਪੈਰ ਫੜਦੇ ਨੇਗੇ ਬਿੰਦੇ ਬਿੰਦੇ, ਕਿਸੇ ਪਾਸੇ ਮਾਣੇ ਨਹੀਂ ਆਉਂਦੇ ਹੈਗੇ ਪੰਜਾਬ ਦੇ ਲੋਕ। ਤੁਸੀਂ ਐਂ ਲਾ ਲਓ ਸਾਹਿਬ ਵੀ ਆਹ ਢੱਠੇ ਢੁੱਠੇ ਲਾ ਲਓ, ਊਂ ਤਾਂ ਇਹ ਕਹਿੰਦੇ ਨੇ ਕਿ ਸਾਡੀ ਮਾਂ ਐ, ਗਊ ਮਾਤਾ ਐ, ਬਾਹ ਹਿੰਦੂ ਧਰਮ ਵਾਲੇ ਲਾ ਲਓ, ਚੱਲ ਆਪਾਂ ਤਾਂ ਸਾਰੇ ਧਰਮਾਂ ਦਾ ਸਤਿਕਾਰ ਕਰ ਦਿਆਂਗੇ। ਤੇ ਹੁਣ ਇਹਨਾਂ ਨੂੰ ਭਣੋਆਂ ਨੂੰ ਸਾਂਭਦੇ ਕਿਉਂ ਨਹੀਂ ਹੈਗੇ? ਹਰ ਪ੍ਰਕਾਰ ਦਾ ਨਾਲੇ ਬਾਈ ਟੈਕਸ ਲਿਆ ਜਾਂਦਾ ਹੈਗਾ ਇਹ ਚੀਜ਼ ਦਾ, ਠੀਕ ਹੈ। ਫੇਰ ਵੀ ਯਾਰ ਅੰਨੇ ਬੌਲੇ ਬਸ। ਅਸਲ 'ਚ ਸਭ ਤੋਂ ਵੱਡੇ ਯਾਰ jimabar ਲੋਕ ਨੇ, ਠੀਕ ਹੈ, ਬਿੰਦੇ ਬਿੰਦੇ ਇਹਨਾਂ ਨੂੰ ਲੈ ਕੇ ਆਉਂਦੇ ਨੇ ਜਿਹੜੇ। ਐਤਕੀ ਆ ਇਸ ਵਾਰ ਆਪਾਂ ਜਿਹੜਾ ਕਹਿੰਦੇ ਹੈਗੇ ਨਾ, ਸਰਕਾਰ ਹੈ ਜਿਹੜੀ ਆਪਣੀ, ਅੰਮ੍ਰਿਤਪਾਲ ਨੂੰ ਹੀ ਚੁਣੋ, ਠੀਕ ਹੈ। ਸਰਕਾਰ ਨੇ ਕਿਹੜਾ ਤੁਹਾਨੂੰ ਕੁਛ ਦੇਣਾ ਹੈਗਾ, ਆਪਦਾ ਬੰਦਾ ਤਾਂ ਬਿਠਾ ਦਿਓ ਕੁਰਸੀ ਤੱਕ, ਆਹ ਚੀਜ਼ਾਂ ਤਾਂ ਰੁਕ ਜਾਣਗੀਆਂ। ਚੱਲ ਜੇ ਹੋਰ ਕਿਸੇ ਨੇ ਕੁਛ ਦੇਣਾ ਨਹੀਂਗਾ, ਕਿੰਨੇ ਕਿੰਨੇ ਐਕਸੀਡੈਂਟਾਂ 'ਚ ਰੋਜ਼ ਨੌਜਵਾਨ ਮਰਨ ਲੱਗ ਰਹੇ ਨੇਗੇ, ਠੀਕ ਹੈ। ਸੁਖਵਿੰਦਰ ਸਿੰਘ ਸਹਿਣਾ ਸਰਪੰਚ, ਉਹ ਦੇਖ ਲੈ, ਉਹਦਾ ਸਿੱਧੀ ਹੀ ਆ, ਲਾਭ ਸਿੰਘ ਉਗੋਕੇ ਨੇ ਮਰਵਾਤਾ, ਠੀਕ ਹੈ। ਦੀਪ ਸਿੱਧੂ, ਸਿੱਧੂ ਮੂਸੇਵਾਲਾ, ਤੇ ਇਹ ਤਾਂ ਉਹ ਬੰਦੇ ਨੇ ਜਿਨ੍ਹਾਂ ਦੇ ਨਾਮ ਬਣਿਆ ਹੋਇਆ, ਜਿਨ੍ਹਾਂ ਦਾ ਪਤਾ ਲੱਗ ਜਾਂਦਾ। ਊਂ ਰੋਜ਼ ਨੌਜਵਾਨ ਪਤਾ ਨਹੀਂ ਕਿੰਨੇ ਕੁ ਮਾਰਨ ਲੱਗ ਰਹੇ ਨੇਗੇ ਇਹ ਧੜਾ ਧੜਾ। ਗੈਂਗਸਟਰ ਕਹਿ ਕੇ ਇੱਕ ਆ ਗੈਂਗਸਟਰ ਵਾਲਾ ਠੱਪਾ ਇਹਨਾਂ ਨੇ ਬਹੁਤ ਭੈਣ ਦੇ ਯਾਰਾਂ ਨੇ ਆਪਦਿਆਂ ਨੇ ਉਹ ਲਾਇਆ ਹੋਇਆ ਹੈਗਾ, ਠੀਕ ਹੈ। ਗੈਂਗਸਟਰ ਕਹਿ ਕੇ ਪਤਾ ਨਹੀਂ ਕਿੰਨੇ ਕੁ ਮੁੰਡੇ ਆਪਣੇ ਮਾਰਨ ਲੱਗ ਰਹੇ ਨੇਗੇ। ਇਹ ਤਾਂ ਇਹਨਾਂ ਦਾ ਚੱਲ ਤਾਂ ਪਤਾ ਲੱਗ ਗਿਆ ਵੀ ਐਂ ਕਰ ਪਤਾ ਲੱਗ ਜਾਂਦਾ ਹੈਗਾ ਇਹਨਾਂ ਦਾ ਨਾਮ ਸੀਗਾ ਬੰਦਿਆਂ ਦਾ, ਬਹੁਤ ਜ਼ਿਆਦਾ ਨੌਜਵਾਨਾਂ ਨੂੰ ਮਾਰਨ ਲੱਗ ਰਹੇ ਨੇ ਇਹ ਦਿਨੋਂ ਦਿਨ। ਗਲਤੀ ਇਹ 'ਚ ਬਾਈ ਸਭ ਤੋਂ ਵੱਡੀ ਤੁਹਾਡੀ ਹੈ ਲੋਕਾਂ ਦੀ, ਪੰਜਾਬ ਦੇ ਹੋ ਤੁਸੀਂ ਯਾਰ, ਤੁਹਾਡਾ ਖੂਨ ਚਿੱਟਾ ਹੋ ਗਿਆ ਅਸਲ ਤੁਹਾਨੂੰ ਮੈਂ ਦੱਸਾਂ, ਠੀਕ ਹੈ। ਤੁਹਾਡੇ 'ਚ ਕੋਈ ਬੋਲਣ ਨੂੰ ਤਿਆਰ ਨਹੀਂਗਾ, ਕੋਈ ਲੜਨ ਨੂੰ ਤਿਆਰ ਨਹੀਂ ਸਾਲੇ। ਜਦੋਂ ਹੁਣ ਬਾਈ ਮਰਨਾ ਹੀ ਹੈ, ਸਭ ਨੇ ਮਰਨਾ ਹੈ, ਸਾਲੇ ਲੜ ਕੇ ਤਾਂ ਮਰੋ, ਠੀਕ ਹੈ। ਇਹਨਾਂ ਤੋਂ ਬੋਲੋ ਤਾਂ ਇਹਨਾਂ ਦੇ ਖਿਲਾਫ ਆ, ਇਹਨਾਂ ਦੇ ਛਿੱਤਰ ਫੇਰੋ। ਕੋਈ ਵੀ ਪਾਰਟੀ ਹੈ ਮੇਰੇ ਸਾਲੇ ਇਹ, ਇਹਨਾਂ ਨੂੰ ਨਾ ਡਾਂਗ ਫੇਰੋ, ਇਹਨਾਂ ਦੇ ਕੁੱਦ ਕੇ ਫੇਰੋ ਚੰਗੇ ਐਨ ਕਹੀ ਦੇ ਬਾਹੇ ਰੱਖੋ ਘੜ ਕੇ। ਇੱਕ ਆ ਪਿੰਡਾਂ 'ਚ ਜਿਹੜੇ ਘੜਾਮ ਚੌਧਰੀ ਨੇ, ਜਿਹੜੇ ਇਹਨਾਂ ਦੇ ਨਾਲ ਸਪੋਰਟ ਕਰਦੇ ਨੇ ਪਿੰਡਾਂ 'ਚ, ਕੋਈ ਵੀ ਨੇ, ਕੋਈ ਪਿੰਡ ਹੈਗਾ, ਇਹਨਾਂ ਡਾਂਗ ਫੇਰੋ ਬਈ ਦੱਬ ਕੇ, ਠੀਕ ਹੈ। ਨਹੀਂ ਤੁਹਾਡੇ ਕਿਸੇ ਬੇਲੇਖੇ ਨੌਜਵਾਨ ਲੱਗਣ ਲੱਗ ਰਹੇ ਨੇ ਯਾਰ, ਵੀ ਕਿਸੇ ਲੇਖੇ ਲੱਗਣ ਉਹ ਤਾਂ ਗੱਲ ਮੰਨੀ ਗੱਲ। ਮੌਤ ਤਾਂ ਦੇਖੋ ਆਉਣੀ ਆ ਸਭ ਨੂੰ, ਉਹ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ ਮੌਤ ਦੀ ਤਾਂ, ਪਰ ਕਿਸੇ ਮੌਤ ਲੇਖੇ ਤਾਂ ਲੱਗੇ, ਬਿਨਾਂ ਗੱਲੋਂ ਹੀ ਰੋਜ਼ ਨੌਜਵਾਨਾਂ ਨੂੰ ਮਾਰਨ ਲੱਗ ਰਹੇ ਨੇ ਯਾਰ। ਗੱਲਾਂ ਨੇ ਇਹ ਕੋਈ? ਪੰਜਾਬ ਵਾਲਿਓ ਦੁਬਾਰੇ ਖੂਨ ਨੂੰ ਕਰੋ ਲਾਲ ਜਿਹੜਾ ਤੁਹਾਡਾ ਚਿੱਟਾ ਹੋ ਰਿਹਾ ਹੈਗਾ, ਠੀਕ ਹੈ। ਬਾਕੀ ਮੈਂ ਕਹਿਣਾ ਚੱਲ ਕਾਹਨੂੰ ਜਿੱਦੇ ਹੁਣ ਦੁਬਾਰੋਂ ਕਰਨਾ ਪਊ ਕੰਮ ਸ਼ੁਰੂ, ਇਹਨਾਂ ਦੀਆਂ ਮਾਂ ਭੈਣ ਇੱਕ ਮੈਂ ਕਰਦਾ ਹੁਣ, ਕੋਈ ਨਾ, ਮੈਂ ਸੋਚ ਰਿਹਾ ਦੁਬਾਰੇ।
ਇਹ ਬਹਿਣ ਚੋਦ ਹੋ ਰਹੇ ਨੇ ਸਾਰੇ ਪੂਰੇ ਯਾਰ। ਸਰਕਾਰਾਂ ਦਾ ਜਲੂਸ ਕੱਢੋ ਮੇਰੇ ਸਾਲਿਆਂ ਦਾ ਧਰ ਕੇ। ਇਹ ਜਿਹੜੇ ਇੰਨੇ ਇੰਨੇ ਐਕਸੀਡੈਂਟ ਹੁੰਦੇ ਨੇਗੇ ਤੇ ਅਵਾਰਾ ਪਸ਼ੂ ਨੇਗੇ, ਤੁਸੀਂ ਲਾ ਲਓ ਹਿਸਾਬ, ਹੈਂ, ਇੱਕ ਘੰਟੇ ਦਾ ਕੰਮ ਹੈ ਜੇ ਸਰਕਾਰ ਨੇ ਯਾਰ ਕਰਨਾ ਹੋਵੇ। ਅਰਬਾਂ ਕਰੋੜਾਂ ਰੁਪਈਆ ਭੈਣ ਚੋਦ ਜਿਹੜਾ ਖਾ ਜਾਂਦੇ ਨੇਗੇ, ਕੁਛ ਤਾਂ ਲਾ ਦੇਣ ਬੰਦੇ ਤੇ। ਸੱਤ ਪੀੜ੍ਹੀਆਂ ਦਾ ਜੇ ਇਹ ਜੋੜ ਲੈਣ ਨਾ ਲੀਡਰ, ਤਾਂ ਵੀ ਕੋਈ ਵੱਡੀ ਗੱਲ ਨਹੀਂ। ਇਹ ਸਾਲੇ 100 100, 150 150, 200-200 ਪੀੜ੍ਹੀਆਂ ਦਾ ਜੋੜ ਲਾਉਂਦੇ ਨੇਗੇ। ਹੁਣ ਤੁਹਾਡੀ ਮਰਜ਼ੀ ਹੈ ਭਰਾਵੋ, ਸਮਝਣਾ ਨਾ ਸਮਝਣਾ। ਬਾਕੀ ਕਰਦੇ ਆ ਤੁਹਾਨੂੰ ਵੀ ਗਾਲਾਂ ਤੁਹਾਨੂੰ ਵੀ ਕੱਢਿਆ ਕਰਾਂਗੇ।